ਥਾਣਾ ਬਿਲਗਾ ਦੀ ਪੁਲਿਸ ਨੇ ਦੌਰਾਨ ਗਸ਼ਤ ਦੋ ਨਸ਼ਾ ਤਸਕਰ ਕੀਤੇ ਕਾਬੂ। ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਡੀਐਸਪੀ ਫਿਲੌਰ ਸਰਦਾਰ ਸਰਵਨ ਸਿੰਘ ਬੱਲ ਫਿਲੌਰ ਨੇ ਦੱਸਿਆ ਕਿ ਥਾਣਾ ਬਿਲਗਾ ਦੇ ਐਸਐਚਓ ਸਰਦਾਰ ਪਲਵਿੰਦਰ ਸਿੰਘ ਦੀ ਪੁਲਿਸ ਪਾਰਟੀ ਦੇ ਮੁਲਾਜ਼ਮ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਦੌਰਾਨੇ ਗਸ਼ਤ ਕਸਬਾ ਬਿਲਗਾ ਤੋਂ ਪਿੰਡ ਖੋਖੇਵਾਲ ਵੱਲ ਜਾ ਰਹੇ ਸੀ ਤਾਂ ਏਐਸਆਈ ਚਰਨਜੀਤ ਨੂੰ ਨਹਿਰ ਵਾਲੀ ਪੁਲੀ ਕੋਲ ਦੋ ਨੌਜਵਾਨ ਸ਼ੱਕੀ ਹਾਲਤ 'ਚ ਮਿਲੇ ਅਤੇ ਪੁਲਿਸ ਨੂੰ ਦੇਖ ਕੇ ਭੱਜ ਨਿਕਲੇ, ਪਰ ਪੁਲਿਸ ਪਾਰਟੀ ਨੇ ਇਹਨਾਂ ਦੋਨਾਂ ਨੌਜਵਾਨਾਂ ਦਾ ਪਿੱਛਾ ਕਰਕੇ ਕਾਬੂ ਕਰ ਲਿਆ ਅਤੇ ਇਹਨਾਂ ਦੀ ਤਲਾਸ਼ੀ ਲੈਣ ਤੇ ਇਹਨਾਂ ਦੋਨਾਂ ਕੋਲੋਂ ਦਸ ਗ੍ਰਾਮ ਹੈਰੋਇਨ ਮਿਲੀ। ਇਹਨਾਂ ਦੀ ਪਹਿਚਾਣ ਦਿਲਬਾਗ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਪੱਤੀ ਭੱਟੀ ਪਿੰਡ ਬਿਲਗਾ ਵਜੋਂ ਹੋਈ ਅਤੇ ਦੂਜੇ ਨੌਜਵਾਨ ਦੀ ਪਹਿਚਾਣ ਬੂਟਾ ਸਿੰਘ ਪੁੱਤਰ ਦਿਆਲ ਸਿੰਘ ਵਾਸੀ ਪਿੰਡ ਭੋਡੇ ਹਸਨ ਵਜੋਂ ਹੋਈ। ਇਹ ਦੋਨੋਂ ਨੌਜਵਾਨ ਨਸ਼ੇ ਦੇ ਆਦੀ ਹਨ। ਇਹ ਨਸ਼ਾ ਪੀਂਦੇ ਵੀ ਹਨ ਅਤੇ ਵੇਚਦੇ ਵੀ ਹਨ। ਇਹਨਾਂ ਦੋਨਾਂ ਤੇ ਪਹਿਲਾਂ ਵੀ ਕਈ ਪਰਚੇ ਦਰਜ ਹਨ। ਇਹਨਾਂ ਦੋਨਾਂ ਤੇ ਐਨਡੀਪੀਐਸ ਐਕਟ ਪਰਚਾ ਦਰਜ ਕਰਕੇ ਹੋਰ ਵੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
ਅ, ਸਰ ਪਤਾ ਲੱਗਾ ਕਿ ਥਾਣਾ ਬਿਲਗਾ ਦੀ ਪੁਲਿਸ ਨੇ ਦੋ ਨਸ਼ਾ ਤਸਕਰ ਕਾਬੂ ਕੀਤੇ ਹੈਗੇ ਆ। ਅ, ਸਰ ਕਿੱਥੋਂ ਦੇ ਰਹਿਣ ਵਾਲੇ ਹੈਗੇ ਆ ਔਰ ਕਿਹੜੀ ਚੀਜ਼ ਇਹਨਾਂ ਤੋਂ ਬਰਾਮਦ ਕੀਤੀ ਹੈਗੀ ਆ?
ਇਹ ਦੋਵੇਂ ਇੱਕ ਹੈਗਾ ਦਿਲਬਾਗ ਸਿੰਘ ਸਨ of ਆਪਣੇ ਸੁਖਦੇਵ ਸਿੰਘ ਵਾਸੀ ਪੱਤੀ ਭੱਟੀ ਬਿਲਗਾ ਦਾ ਰਹਿਣ ਵਾਲਾ ਅਤੇ ਦੂਸਰਾ ਹੈਗਾ ਬੂਟਾ ਸਿੰਘ ਸਨ of Dyal Singh Burj Hasan ਦਾ ਰਹਿਣ ਵਾਲਾ ਹੈ।
ਜੀ। ਜੀ।
ਇਹ ਦੋਵੇਂ ਜਣੇ ਚਿੱਟਾ ਪੀਣ ਦਾ, ਹੈਰੋਇਨ ਦਾ ਨਸ਼ਾ ਕਰਦੇ ਆ ਅਤੇ ਆਪਣੇ ਨਸ਼ੇ ਦੀ ਪੂਰਤੀ ਵਾਸਤੇ ਨਸ਼ਾ ਖਰੀਦ ਕੇ ਵੇਚ ਵੀ ਲੈਂਦੇ, ਜਿਹਦੇ 'ਚੋਂ ਪੈਸਿਆਂ ਦਾ ਜੋ ਮੁਨਾਫਾ ਹੁੰਦਾ ਆਪਣਾ ਵੀ ਕੰਮ ਸਾਰ ਲੈਂਦੇ ਆ।
ਜੀ। ਜੀ।
ਅਤੇ ਕੱਲ੍ਹ ਇਹ ਦੋਵੇਂ ਜਣੇ ਜਿਹੜਾ ਹੈਰੋਇਨ ਖਰੀਦ ਕੇ ਆ ਰਹੇ ਸੀਗੇ ਅਤੇ ਪੁਲਿਸ ਪਾਰਟੀ ਜਿਹੜੀ ਆ ਗਸ਼ਤ ਕਰਦੇ ਪਿੰਡ ਬਿਲਗਾ ਤੋਂ ਖੋਖੇ ਵਾਲੀ ਸਾਈਡ ਨੂੰ ਜਾ ਰਹੇ ਸੀ ਅਤੇ ਨਹਿਰ ਦੀ ਪੁਲੀ ਦੇ ਲਾਗੇ ਜਿਹੜਾ ਇਹ ਇਹਨਾਂ ਦੋਨਾਂ ਨੂੰ ਦੇਖਿਆ ਅਤੇ ਇਹ ਪੁਲਿਸ ਪਾਰਟੀ ਨੂੰ ਦੇਖ ਕੇ ਭੱਜ ਗਏ ਅਤੇ ਇਹਨੂੰ ਭੱਜੇ ਜਾਂਦਿਆਂ ਨੂੰ ਗੱਡੀ ਰੋਕ ਕੇ ਕਾਬੂ ਕੀਤਾ ਅਤੇ ਜਦੋਂ ਇਹਨਾਂ ਨੇ ਪੁਲਿਸ ਪਾਰਟੀ ਨੂੰ ਆਉਂਦੇ ਦੇਖਿਆ ਤਾਂ ਇਹਨਾਂ ਨੇ ਜਿਹੜੇ ਇਹਨਾਂ ਦੇ ਕੋਲ ਲਿਫਾਫੇ ਦੇ ਵਿੱਚ ਹੈਰੋਇਨ ਸੀ ਉਹ ਸੁੱਟ ਦਿੱਤੀ।
ਜੀ। ਜੀ। ਠੀਕ ਆ।
ਫਿਰ ਇਹਨਾਂ ਤੋਂ ਜਦੋਂ ਚੱਕ ਕੇ ਲਿਫਾਫੇ ਚੈੱਕ ਕਰਾਏ ਤਾਂ ਉਹਨਾਂ ਨੇ ਦੱਸਿਆ ਵੀ ਸਾਡੇ ਕੋਲੋਂ ਹੈਰੋਇਨ ਅਸੀਂ ਖਰੀਦ ਕੇ ਲੈ ਕੇ ਆਏ ਹਾਂ।
ਹੂੰ ਹੂੰ
ਇਹ ਇਹ ਸਤਲੁਜ ਬੰਨ੍ਹ ਸੰਗੋਵਾਲ ਸਾਈਡ 'ਤੇ ਕੋਈ ਪਾਰ ਤੋਂ ਵਿਅਕਤੀ ਆ, ਕਹਿੰਦੇ ਵੀ ਜਿਹੜਾ ਆ ਕੇ ਵੇਚਦਾ, ਅਸੀਂ ਉਹਦਾ ਨਾਂ ਨਹੀਂ ਜਾਣਦੇ ਹੈਗੇ ਅਤੇ ਉਹਦੇ ਕੋਲੋਂ ਲੈ ਕੇ ਆਏ ਹਾਂ।
ਜੀ।
ਅੱਗੇ ਵੀ ਉੱਥੇ ਘੁੰਮਦਾ ਫਿਰਦਾ ਮਿਲ ਜਾਂਦਾ ਹੈ।
ਠੀਕ ਆ। ਠੀਕ ਹੈ ਜੀ।
ਬਾਕੀ ਉਹਦੀ ਵੀ ਤਲਾਸ਼ ਜਾਰੀ ਆ ਬੰਦੇ ਦੀ।
ਜੀ।
ਅਤੇ
ਅਤੇ ਸਰ ਇਹਨਾਂ ਦਾ ਪਿਛੋਕੜ ਕੀ ਹੈਗਾ ਸਰ ਇਹਨਾਂ ਦਾ?
ਕਿੱਦਾਂ?
ਇਹਨਾਂ ਦੇ ਪਹਿਲਾਂ ਵੀ ਕੋਈ ਪਰਚੇ ਹੈਗੇ ਨੇ ਕੋਈ ਇਸ ਚੀਜ਼ ਦੇ?
ਹਾਂ, ਬ ਇਹ 'ਤੇ ਜਿਹੜਾ ਦਿਲਬਾਗ ਸਿੰਘ ਹੈ, ਇਹ 'ਤੇ ਵੀ ਪਹਿਲਾਂ ਪਰਚਾ ਪਹਿਲਾਂ ਇਹ 'ਤੇ ਲੜਾਈ ਦਾ ਵੀ ਇੱਕ ਪਰਚਾ ਆ, ਚੋਰੀ ਦਾ ਵੀ ਇੱਕ ਪਰਚਾ ਇਹਦੇ 'ਤੇ। ਇਹ ਪਤਾ ਲੱਗਾ ਵੀ ਹੈਰੋਇਨ ਪੀਣ ਕਰਕੇ ਇਹਨੂੰ ਇਹਦੇ ਘਰਦਿਆਂ ਨੇ ਚਾਰ ਪੰਜ ਵਾਰੀ ਸੈਂਟਰ ਦੇ ਵਿੱਚ ਵੀ ਦਾਖਲ ਕਰਾਇਆ ਸੀ।
ਜੀ।
ਅਤੇ ਜਿਹੜਾ ਬੂਟਾ ਸਿੰਘ ਹੈ, ਇਹ ਵੀ ਦਾਖਲ ਰਿਹਾ ਹੈਰੋਇਨ ਦੇ ਕੇਸ ਦੇ ਆਪਣੇ ਛੱਡਣ ਦੇ ਸੰਬੰਧ ਦੇ ਵਿੱਚ ਸੈਂਟਰ ਦੇ ਵਿੱਚ।
ਜੀ।
ਅਤੇ ਜਿਹੜਾ ਬੂਟਾ ਸਿੰਘ 'ਤੇ ਵੀ ਪਹਿਲਾਂ ਪਰਚੇ ਹੈਗੇ ਆ ਨਸ਼ੇ ਦੇ।
ਠੀਕ ਆ, ਠੀਕ ਆ ਸਰ।